ਦੁਨੀਆ ਦੇ ਵਿੱਚ ਜਦੋਂ ਵੀ ਪੁੰਨ ਅਤੇ ਭਲੇ ਦੀ ਗੱਲ ਤੁਰਦੀ ਹੈ ਤਾਂ ਵਿਰਸੇ ਦੇ ਵਿੱਚ ਪ੍ਰਾਪਤ ਹੋਈ ਵਿਰਾਸਤ ਨੂੰ ਅਗਾਂਹ ਲੈ ਕੇ ਜਾਣਾ ਸਭ ਤੋਂ ਵੱਧ ਭਲੇ ਦੀ ਗੱਲ ਹੈ। ਗੁਰੂ ਅਰਜਨ ਦੇਵ ਜੀ Gurbani ਅਤੇ Gurmat Sangeet ਬਾਬਤ ਬਖਸ਼ਿਸ਼ ਕਰਦਿਆਂ ਹੋਇਆਂ ਫਰਮਾਉਂਦੇ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਔਰ ਇਸੇ ਖਜ਼ਾਨੇ ਦੇ ਕਦਰਦਾਨਾਂ ਨੂੰ ਆਪ ਜੀ ਦੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਕਰਦੇ ਹਾਂ। ਤੇ ਅੱਜ ਸਾਡੇ ਨਾਲ ਨੇ ਪੰਥ ਦੇ ਬਹੁਤ ਹੀ ਪਿਆਰੇ ਅਤੇ ਸਤਿਕਾਰਤ ਜ਼ਖਮੀ ਪਰਿਵਾਰ ਦੇ ਰਤਨ ਭਾਈ ਹਰਜੋਤ ਸਿੰਘ ਜੀ ਜ਼ਖਮੀ, ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਾਹਿਬਾਨ ਦੀ ਬਖਸ਼ਿਸ਼ Gurmat Sangeet ਦੀ ਜਦੋਂ ਵੀ ਕਿਤੇ ਗੱਲ ਚੱਲੇਗੀ ਤੇ ਜ਼ਖਮੀ ਪਰਿਵਾਰ ਦਾ ਜ਼ਿਕਰ ਜ਼ਰੂਰ ਹੋਵੇਗਾ। ਉਸ ਵਿਰਾਸਤ ਨੂੰ, Gurmat Sangeet ਦੀ ਮਹਾਨ ਪਰੰਪਰਾ ਨੂੰ ਅਗਾਂਹ ਤੋਰ ਰਹੇ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਜ਼ਖਮੀ ਸਾਡੇ ਨਾਲ ਨੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਹੜੀਆਂ ਸ਼ਖਸੀਅਤਾਂ ਸੰਗਤ ਦੇ ਰੂਬਰੂ ਹੁੰਦੀਆਂ ਨੇ, ਸੰਗਤ ਦੇ ਨਾਲ ਵਿਚਰਦੀਆਂ ਨੇ, ਬਹੁਤੀ ਵਾਰੀ ਵੇਖਣ ਦੇ ਵਿੱਚ ਆਇਆ ਕਿ ਉਹਨਾਂ ਦੇ ਨਾਮ ਦੇ ਨਾਲ ਇੱਕ ਵਿਸ਼ੇਸ਼ ਤਖੱਲਸ ਜ਼ਰੂਰ ਜੁੜਿਆ ਹੁੰਦਾ। ਤੁਹਾਡੇ ਨਾਮ ਦੇ ਨਾਲ ਜ਼ਖਮੀ ਲੱਗਦਾ ਔਰ ਸੰਗਤਾਂ ਇਹ ਜਾਣਨਾ ਚਾਹੁੰਦੀਆਂ ਨੇ ਕਿ ਇਹ ਪਰੰਪਰਾ ਚੱਲੀ ਆ ਰਹੀ ਹੈ, ਰਵਾਇਤ ਚੱਲੀ ਆ ਰਹੀ ਹੈ, ਇਹ ਕਿੱਥੋਂ ਤਖੱਲਸ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ?
ਮੇਰੇ ਦਾਦਾ ਜੀ, ਜਿਨ੍ਹਾਂ ਨੂੰ ਅਸੀਂ ਪਿਤਾ ਜੀ ਕਹਿੰਦੇ ਸੀ, ਭਾਈ ਧਰਮ ਸਿੰਘ ਜੀ ਜ਼ਖਮੀ, ਉਹ ਮਾਲਪੁਰ ਜਿਹੜਾ ਕਾਲਜ ਹੈ ਨਾ, ਉੱਥੇ ਪੜ੍ਹਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਕਵਿਤਾਵਾਂ ਲਿਖਣ ਦਾ, ਗੀਤ ਲਿਖਣ ਦਾ। ਜਿਹੜੇ ਉੱਥੇ ਕਾਲਜ ਦੇ ਪ੍ਰਿੰਸੀਪਲ ਸਾਹਿਬ ਸੀਗੇ ਨਾ ਜੀ, ਤੇ ਉਹ ਪਿਤਾ ਜੀ ਨਾਲ ਬਹੁਤ ਪਿਆਰ ਕਰਦੇ ਸੀਗੇ ਤੇ ਉਹ ਆਖਣ ਲੱਗੇ, ਧਰਮ ਸਿੰਘ ਵੀ ਦੋ ਤਿੰਨ ਇਕੱਠੇ ਧਰਮ ਸਿੰਘ ਬੋਲਦੇ ਹੋਣ ਤੇ ਸਾਨੂੰ ਕਿੱਦਾਂ ਪਤਾ ਲੱਗੇ ਵੀ ਸਾਡਾ ਧਰਮ ਸਿੰਘ ਕਿਹੜਾ ਹੈ, ਫਿਰ ਤੁਸੀਂ ਆਪਣੇ ਨਾਂ ਦੇ ਨਾਲ ਨਾ ਕੁਛ ਤਖੱਲਸ ਲਿਖੋ।
ਕਿਹੜਾ? ਕੀ ਬਾਤ ਹੈ,
ਤੇ ਫਿਰ ਪਿਤਾ ਜੀ ਕਹਿੰਦੇ ਜੀ ਦੱਸੋ ਤੁਸੀਂ, ਤੇ ਉਹਨਾਂ ਨੇ ਕਿਹਾ ਜ਼ਖਮੀ ਕਿੱਦਾਂ ਲੱਗੇਗਾ।
ਕੀ ਬਾਤ ਹੈ
ਬਸ ਉਦੋਂ ਤੋਂ ਫਿਰ ਪਿਤਾ ਜੀ ਦੇ ਨਾਮ ਦੇ ਨਾਲ ਭਾਈ ਧਰਮ ਸਿੰਘ ਜ਼ਖਮੀ ਲੱਗ ਗਿਆ। ਤੇ ਜਦੋਂ ਪਿਤਾ ਜੀ ਚੜ੍ਹਾਈ ਕਰ ਗਏ ਤੇ ਮੈਂ ਆਪਣੇ ਪਿਤਾ ਜੀ, ਆਪਣੇ ਫਾਦਰ ਸਾਹਿਬ ਭਾਈ ਅਮਰੀਕ ਸਿੰਘ ਜ਼ਖਮੀ ਹੋਰਾਂ ਨਾਲ ਕੀਰਤਨ ਕਰਨ ਲਈ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਪੁਰਬ ਤੇ ਦਰਬਾਰ ਸਾਹਿਬ ਆਏ।
ਜੀ,
ਤੇ ਉਦੋਂ ਸਿੰਘ ਸਾਹਿਬ ਸ਼ਾਇਦ ਚੇਤ ਸਿੰਘ ਹੋਰੀ ਹੁੰਦੇ ਸੀਗੇ। ਉਹਨਾਂ ਨੇ ਜਦੋਂ ਸਾਡਾ ਨਾਮ ਅਨਾਉਂਸ ਕੀਤਾ ਤਾਂ ਆਖਣ ਲੱਗੇ, ਸਾਧ ਸੰਗਤ ਜੀ, ਭਾਈ ਧਰਮ ਸਿੰਘ ਜ਼ਖਮੀ ਹੋਰਾਂ ਦੀ ਯਾਦ ਸਦੀਵੀ ਸੰਗਤਾਂ ਦੇ ਵਿੱਚ ਬਣੀ ਰਹੇ, ਕਿੰਨਾ ਚੰਗਾ ਹੋਵੇ ਜੇ ਆਪਾਂ ਭਾਈ ਅਮਰੀਕ ਸਿੰਘ ਜ਼ਖਮੀ ਹੋਰਾਂ ਅਮਰੀਕ ਸਿੰਘ ਹੋਰਾਂ ਨੂੰ ਨੂੰ ਵੀ ਅਮਰੀਕ ਸਿੰਘ ਜ਼ਖਮੀ ਕਹੀਏ ਤਾਂ।
ਕੀ ਬਾਤ ਹੈ
ਸੰਗਤ ਨੇ ਜੈਕਾਰੇ ਬੁਲਾਤੇ ਤੇ ਫਾਦਰ ਸਾਹਿਬ ਦੇ ਨਾਮ ਦੇ ਨਾਲ ਅਮਰੀਕ ਸਿੰਘ ਜ਼ਖਮੀ ਲੱਗ ਗਿਆ ਤੇ ਮੇਰੇ ਨਾਲ ਤੇ ਆਪੇ ਹੀ ਲੱਗੇ ਜਾਣਾ ਸੀਗਾ।
ਜੀ। ਬਿਲਕੁਲ। ਭਾਈ ਸਾਹਿਬ, ਘਰ ਦੇ ਵਿੱਚ Gurmat Sangeet ਦਾ ਮਾਹੌਲ ਸੀ, ਦਾਦਾ ਜੀ ਪੜਦਾਦਾ ਜੀ ਇਹ ਸੇਵਾ ਨਿਭਾ ਰਹੇ ਸਨ। ਜਦੋਂ ਹਰਜੋਤ ਸਿੰਘ ਜੀ ਹੋਸ਼ ਸੰਭਾਲਦੇ ਨੇ, ਕਿਹੋ ਜਿਹਾ ਮਾਹੌਲ ਹੁੰਦਾ ਉਦੋਂ ਘਰ ਦਾ, ਵਾਤਾਵਰਨ ਕਿਹੋ ਜਿਹਾ ਹੁੰਦਾ ਹੈ?
ਪਿਤਾ ਜੀ ਹੁਣੀ, ਮੇਰੇ ਦਾਦਾ ਜੀ ਹੁਣੀ, ਉਹ ਪਿੰਡ ਰਹਿੰਦੇ ਹੁੰਦੇ ਸਨ ਆਦਮਪੁਰ।
ਤੇ ਅਸੀਂ ਉਦੋਂ ਜਲੰਧਰ ਰਹਿੰਦੇ ਹੁੰਦੇ ਸਾਂ, ਮੈਂ ਤੇ ਮੇਰੀ ਵੱਡੀ ਸਿਸਟਰ। ਜਦੋਂ ਛੁੱਟੀ ਹੋਣੀ ਸਾਨੂੰ ਐਤਵਾਰ ਦੀ ਜਾਂ ਕੋਈ ਹੋਰ ਛੁੱਟੀ ਹੋਣੀ ਤਾਂ ਅਸੀਂ ਪਿੰਡ ਚਲੇ ਜਾਣਾ ਪਿਤਾ ਜੀ ਹੁਣਾਂ ਦੇ ਕੋਲ। ਤੇ ਪਿਤਾ ਜੀ ਦਾ ਰੂਟੀਨ ਹੁੰਦਾ ਸੀ ਸਵੇਰੇ ਤਿੰਨ ਸਾਢੇ ਤਿੰਨ ਵਜੇ ਉਹਨਾਂ ਨੇ ਉੱਠਣਾ ਤੇ ਸਾਨੂੰ ਉਹਨਾਂ ਨੇ ਕਹਿਣਾ ਵੀ ਤੁਹਾਡੇ ਚੋਂ ਜਿਹੜਾ ਦੋਨਾਂ ਜਣਿਆਂ ਚੋਂ ਸਾਰਿਆਂ ਤੋਂ ਪਹਿਲਾਂ ਉੱਠੇਗਾ ਉਹਨੂੰ ਪੱਚੀ ਪੈਸੇ ਜਾਂ ਪੰਜਾਹ ਪੈਸੇ ਮਿਲਣੇ ਨੇ ਤੇ ਜਪਜੀ ਸਾਹਿਬ ਦਾ ਪਾਠ ਕਰਨਾ।
ਹਾਂਜੀ, ਠੀਕ ਹੈ ਜੀ, ਕਿਆ ਬਾਤ ਹੈ,
ਤੇ ਅਸੀਂ ਉਹ ਪੱਚੀ ਪੈਸੇ ਜਾਂ ਪੰਜਾਹ ਪੈਸੇ ਦੇ ਲਾਲਚ ਨੂੰ ਨਾ ਜੀ ਇੱਕ ਦੂਜੇ ਤੋਂ ਜ਼ਿੱਦ ਨਾਲ ਪਹਿਲਾਂ ਉੱਠਣਾ।
ਵਾਹ ਵਾਹ ਜੀ।
ਤੇ ਪਿਤਾ ਜੀ ਨੇ ਇੱਦਾਂ ਹੌਲੀ ਹੌਲੀ ਇੱਕ ਇੱਕ ਪੌੜੀ ਕਰਦਿਆਂ ਜਪਜੀ ਸਾਹਿਬ ਯਾਦ ਕਰਾਤਾ। ਫਿਰ ਅਸੀਂ ਘਰ 'ਚ ਮੈਂ ਦੇਖਣਾ ਪਿਤਾ ਜੀ ਹੁਣਾਂ ਨੂੰ ਪ੍ਰੈਕਟਿਸ ਕਰਦਿਆਂ ਨੂੰ, ਰਿਆਜ਼ ਕਰਦੇ ਨੂੰ, ਅਸੀਂ ਕੋਲ ਬੈਠੇ ਰਹਿਣਾ। ਸਮਝ ਤਾਂ ਨਾ ਆਉਣੀ ਵੀ ਇਹ ਕੀ ਕਰਦੇ ਪਏ ਆ, ਛੋਟੇ ਸੀਗੇ ਉਦੋਂ, ਪਰ ਉਹ ਅੰਦਰ ਇੱਕ ਲਾਲਸਾ ਜੀ ਵੀ ਬਣ ਗਈ ਵੀ ਅਸੀਂ ਵੀ ਇੱਦਾਂ ਕਰ ਸਕੀਏ। ਤੇ ਬਸ ਉਹ ਘਰ ਦਾ ਮਾਹੌਲ ਇੱਦਾਂ ਦਾ ਬਣਿਆ ਵੀ ਹੌਲੀ ਹੌਲੀ ਸਤਿਗੁਰਾਂ ਨੇ ਫਿਰ ਕਿਰਪਾ ਵੀ ਹੁੰਦੀ ਗਈ ਨਾਲ।
ਭਾਈ ਸਾਹਿਬ, ਸਮਾਜ ਦਾ ਦਸਤੂਰ ਹੈ ਕਿ ਜਦੋਂ ਮੰਨ ਲਓ ਕਿਸਾਨ ਦੇ ਬੇਟੇ ਨੇ ਡਾਕਟਰ ਬਣਨਾ ਹੈ, ਉਹਨੂੰ ਮੁਸ਼ੱਕਤ ਬਹੁਤ ਕਰਨੀ ਪਵੇਗੀ, ਪੁੱਛਣਾ ਪਵੇਗਾ ਇੱਧਰ ਉੱਧਰੋਂ ਵੀ ਮੈਂ ਡਾਕਟਰ ਬਣਨਾ, ਮੈਂ ਕੀ ਕਰਾਂ, ਕਿਹੜੀ ਸਿੱਖਿਆ ਪ੍ਰਾਪਤ ਕਰਾਂ। Bhai Harjot Singh Zakhmi ਦਾ ਪਰਿਵਾਰ Gurmat Sangeet ਦੇ ਨਾਲ ਜੁੜਿਆ ਹੋਇਆ ਸੀ। ਕੀ ਭਾਈ ਹਰਜੋਤ ਸਿੰਘ ਨੂੰ ਵੀ ਅਜਿਹੀ ਕੋਈ ਮੁਸ਼ੱਕਤ ਕਰਨੀ ਪਈ ਕਿ ਸਾਰਾ ਕੁਝ ਸੁਭਾਵਿਕ ਹੀ ਪ੍ਰਾਪਤ ਹੁੰਦਾ ਗਿਆ?
ਵੀਰ ਜੀ ਦੋਨੇ ਹੀ ਤਰ੍ਹਾਂ ਇਹ ਹੈ, ਸੁਭਾਵਿਕ ਪ੍ਰਾਪਤ, ਮਤਲਬ ਸੰਗਤਾਂ 'ਚ ਪਛਾਣ ਬਣ ਗਈ। ਫਾਦਰ ਸਾਹਿਬ ਨਾਲ ਕੀਰਤਨ ਕਰਦੇ ਹਾਂ, ਫਾਦਰ ਸਾਹਿਬ ਜਦੋਂ ਦਾਦਾ ਜੀ ਨਾਲ ਕੀਰਤਨ ਕਰਦੇ ਸੀ ਪਛਾਣ ਬਣ ਗਈ, ਪਰ ਉਸ ਪਛਾਣ ਨੂੰ ਮੇਨਟੇਨ ਕਰਕੇ ਰੱਖਣਾ ਨਾ, ਪਛਾਣ ਬਣ ਜਾਣੀ ਲੋਕਾਂ 'ਚ, ਤੁਹਾਡੀ ਸੰਗਤਾਂ 'ਚ ਪਛਾਣ ਹੈਗੀ ਆ ਵੀ ਹਾਂਜੀ ਇਹ ਜ਼ਖਮੀ ਸਾਹਿਬ ਦਾ ਪਰਿਵਾਰ ਹੈ, ਪਰ ਜੇ ਤੁਸੀਂ ਉਸ ਪਛਾਣ ਨੂੰ ਬਰਕਰਾਰ ਰੱਖਣਾ ਨਾ ਜੀ, ਹੋਰ ਅੱਗੇ ਲੈ ਕੇ ਜਾਣਾ, ਮਤਲਬ ਜੇ ਇਹਨੂੰ ਸੌਖੀ ਤਰ੍ਹਾਂ ਸਮਝਣਾ ਹੋਵੇ ਵੀ ਘਰ ਬਣਾਉਣਾ ਬਹੁਤ ਮਿਹਨਤ ਦਾ ਕੰਮ ਹੈ, ਪਰ ਘਰ ਬਣਾ ਕੇ ਉਹਨੂੰ ਮੇਨਟੇਨ ਕਰਕੇ ਰੱਖਣਾ ਇਹ ਵੀ ਜ਼ਿਆਦਾ ਜ਼ਰੂਰੀ ਹੈ।
ਕਿਆ ਬਾਤ ਆ, ਬਿਲਕੁਲ ਜੀ, ਹੋਰ ਬੁਲੰਦੀਆਂ ਤੇ ਲੈ ਕੇ ਜਾਣਾ ਜੀ। ਹੂੰ
ਹੁਣ ਇਸੇ ਤਰ੍ਹਾਂ ਜਦੋਂ ਮੈਂ ਕੀਰਤਨ ਕਰਦਾ ਤਾਂ ਲੋਕੀ ਮੇਰੇ ਵਿੱਚੋਂ Bhai Amrik Singh Zakhmi ਅਤੇ Bhai Dharam Singh Zakhmi ਨੂੰ ਦੇਖਦੇ ਵੀ ਹਾਂ ਇਹ ਉਸ ਲੈਵਲ ਦੇ, ਕਿਉਂਕਿ ਮੈਨੂੰ ਸੰਗਤ 'ਚ ਐਸੇ ਬਹੁਤ ਸੱਜਣ ਮਿਲੇ ਜਿਨ੍ਹਾਂ ਨੇ ਮੇਰੇ ਦਾਦਾ ਜੀ ਨੂੰ ਵੀ ਸੁਣਿਆ, ਹੈਗੇ ਨੇ ਹਾਲੇ ਬਜ਼ੁਰਗ, ਮੇਰੇ ਫਾਦਰ ਸਾਹਿਬ ਨੂੰ ਸੁਣਿਆ ਅਤੇ ਮੈਨੂੰ ਵੀ ਸੁਣਦੇ ਆ।
ਹੂੰ ਬਿਲਕੁਲ ਬਿਲਕੁਲ।
ਇਸ ਲਈ ਉਹਨੂੰ ਮੇਨਟੇਨ ਕਰਕੇ ਰੱਖਣ ਲਈ, ਉਸ ਲੈਵਲ ਨੂੰ ਮੇਨਟੇਨ ਕਰਕੇ ਰੱਖਣ ਲਈ ਮਿਹਨਤ ਤਾਂ ਕਰਨੀ ਪੈਂਦੀ।
ਤੁਸੀਂ ਕੀਰਤਨ ਕਰ ਰਹੇ ਹੋ, ਗੁਰਮਤਿ ਸਮਾਗਮ ਚੱਲ ਰਿਹਾ, ਅਚਾਨਕ ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਇੱਕ ਸਰੋਤਾ ਅਜਿਹਾ ਵੀ ਬੈਠਾ ਹੋਇਆ ਜਿਹਨੇ ਮੇਰੇ ਦਾਦਾ ਜੀ ਨੂੰ, ਭਾਈ ਧਰਮ ਸਿੰਘ ਜੀ ਹੋਰਾਂ ਨੂੰ ਸੁਣਿਆ। ਫਿਰ ਉਦੋਂ ਇੱਕਦਮ ਕੋਈ ਦਬਾਅ ਮਨ ਦੇ ਵਿੱਚ ਆ ਜਾਂਦਾ ਕਿ ਉਹ ਉਹ ਉਸ ਸਟੇਟਸ ਨੂੰ ਬਰਕਰਾਰ ਤੁਸੀਂ ਰੱਖਣਾ ਹੋਵੇ, ਤੁਹਾਡੇ ਤੇ ਜ਼ਿੰਮੇਵਾਰੀ ਆ ਜਾਂਦੀ ਹੈ ਉਦੋਂ।
ਬਿਲਕੁਲ, ਜਦੋਂ ਸ਼ੁਰੂ ਕੀਤਾ ਸੀਗਾ ਨਾ ਜੀ, ਉਦੋਂ ਬਹੁਤ ਦਿਲ ਦਿਮਾਗ 'ਤੇ ਪ੍ਰੈਸ਼ਰ ਹੁੰਦਾ ਸੀ ਵੀ ਇਹਨਾਂ ਇਸ ਸੰਗਤ ਨੇ ਬਜ਼ੁਰਗਾਂ ਨੂੰ ਵੀ ਸੁਣਿਆ ਆ, ਤੇ ਜੇ ਉੱਦਾਂ ਦਾ ਨਹੀਂ ਕਰ ਸਕਦੇ ਤਾਂ ਨੇੜੇ ਨੇੜੇ ਤਾਂ ਪਹੁੰਚ ਜਾਈਏ।
ਜੀ ਬਿਲਕੁਲ। ਹੂੰ ਹੂੰ
ਸਤਿਗੁਰਾਂ ਨੇ ਫਿਰ ਕਿਰਪਾ ਕੀਤੀ। ਪ੍ਰੈਸ਼ਰ ਤਾਂ ਹੁੰਦਾ ਹੀ ਹੈ ਜ਼ਰੂਰ ਦਿਲ ਦਿਮਾਗ 'ਤੇ ਜਦੋਂ ਤੁਸੀਂ ਨਵਾਂ ਸ਼ੁਰੂ ਕਰਨ ਲੱਗੇ ਹੋ ਬਿਲਕੁਲ, ਤੇ ਸੰਗਤ ਨੇ ਤੁਹਾਨੂੰ ਬਜ਼ੁਰਗਾਂ ਤੋਂ ਸੁਣਿਆ ਹੋਇਆ, ਫਿਰ ਦਿਲ ਦਿਮਾਗ 'ਤੇ ਇੱਕ ਪ੍ਰੈਸ਼ਰ ਤਾਂ ਹੁੰਦਾ।
ਜੀ। ਭਾਈ ਸਾਹਿਬ, ਕਈ ਵਾਰੀ ਇੱਦਾਂ ਹੁੰਦਾ ਕਿ ਕਿਸੇ ਵੀ ਖੇਤਰ ਦੇ ਵਿੱਚ ਕੋਈ ਪਹਿਲੀ ਪੀੜ੍ਹੀ ਨਾਮਨਾ ਖੱਟਦੀ ਆ, ਉਹ ਚੱਲਦੀ ਹੈ, ਪਰ ਤੁਸੀਂ ਇਸ ਟਾਈਮ ਇੱਕ ਅਜਿਹੀ ਪੀੜ੍ਹੀ ਦੇ ਝੰਡਾ ਬਰਦਾਰ ਹੋ ਜਿਹੜੀ ਤੀਜੀ ਜਾਂ ਚੌਥੀ ਪੀੜ੍ਹੀ ਆ।
ਉਹ ਫਿਰ ਝੰਡਾ ਚੁੱਕ ਕੇ ਚੱਲਣਾ, ਉਹ ਕੀ ਮਹਿਸੂਸ ਕਰਵਾਉਂਦਾ ਹੈ?
ਬੜਾ ਔਖਾ ਹੁੰਦਾ ਭਾਜੀ। ਜਿਹੜਾ ਸਟੇਜ 'ਤੇ ਬੈਠਾ ਨਾ ਜੀ, ਉਹ ਤਾਂ ਉਹ ਤਾਂ ਦੋ ਅੱਖਾਂ ਆ ਜਾਂ ਸਾਥੀ ਲਾ ਲਓ ਤਾਂ ਛੇ ਅੱਖਾਂ ਦੇਖ ਰਹੀਆਂ, ਪਰ ਸੰਗਤ ਜੇ ਹਜ਼ਾਰ ਬੰਦਾ ਬੈਠਾ ਸੰਗਤ ਦੇ ਵਿੱਚ, ਉਹ ਸਾਰੇ ਸਾਨੂੰ ਵਾਚ ਕਰ ਰਹੇ ਹੁੰਦੇ ਵੀ ਇਹ ਕੀ ਕਰਦੇ ਪਏ ਆ।
ਕਿਆ ਬਾਤ ਹੈ। ਹੂੰ ਜੀ ਜੀ।
ਪ੍ਰੈਸ਼ਰ ਤੇ ਹੁੰਦਾ ਹੀ ਆ ਸਾਰਾ ਫਿਰ। ਹਾਂਜੀ
ਤੇ ਭਾਈ ਸਾਹਿਬ, ਅਸੀਂ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਮੈਂ ਚਾਹੁੰਦਾ ਤੁਸੀਂ ਇੱਕ ਸ਼ਬਦ ਦੀ ਸਾਂਝ ਸਾਡੇ।
ਬਿਲਕੁਲ ਜੀ, ਸ਼ਬਦ ਪੜ੍ਹਨ ਲਈ ਤਾਂ ਹਮੇਸ਼ਾ ਤਿਆਰ ਹੈ।
ਕਿਆ ਬਾਤ ਹੈ।
ਦਾਨਾ ਬੀਨਾ ਸਾਈ ਮੈਂਡਾ, ਦਾਨਾ ਬੀਨਾ ਸਾਈ ਮੈਂਡਾ, ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ, ਦਾਨਾ ਬੀਨਾ ਸਾਈ ਮੈਂਡਾ, ਦਾਨਾ ਬੀਨਾ, ਦਾਨਾ ਬੀਨਾ, ਦਾਨਾ ਬੀਨਾ ਸਾਈ।
ਸੰਗਤ Gurmat Sangeet ਨੂੰ ਪਿਆਰ ਕਰਨ ਵਾਲੇ, ਗੁਰੂ ਸਾਹਿਬਾਨ ਦੀ ਇਸ ਵਿਰਾਸਤ ਨੂੰ ਪਿਆਰ ਕਰਨ ਵਾਲੇ Bhai Harjot Singh Zakhmi ਹੋਰਾਂ ਨੂੰ ਸੁਣਦੇ ਆ। ਸੰਗਤ ਇਹ ਵੀ ਜਾਣਨਾ ਚਾਹੁੰਦੀ ਆ ਕਿ ਜ਼ਖਮੀ ਸਾਹਿਬ ਕਿਹਨਾਂ ਨੂੰ ਸੁਣਦੇ ਆ?
ਦਾਦਾ ਜੀ ਨੂੰ ਜ਼ਰੂਰ ਸੁਣਦਾ ਜੀ, ਉਹਨਾਂ ਦੀ ਵਿਆਖਿਆ ਜ਼ਰੂਰ ਸੁਣਦਾ।
ਜੀ,
ਮੈਂ ਬਹੁਤ ਦਿਲ ਲਾ ਕੇ ਭਾਈ ਸਾਹਿਬ ਸਮੁੰਦ ਸਿੰਘ ਜੀ ਨੂੰ ਬਹੁਤ ਸੁਣਦਾ।
ਕਿਆ ਬਾਤ ਹੈ।
ਮੈਨੂੰ ਬਹੁਤ ਉਹ ਜਦੋਂ ਮੈਂ ਸੁਣਦਾ ਨਾ ਬਸ ਪੁਰਾਣੇ Kirtan ਨੂੰ ਇੱਕ ਵਜਦ ਜਿਹਾ ਤਾਰੀ ਹੋ ਜਾਂਦਾ।
ਹੂੰ ਜੀ,
Bhai Dharam Singh Zakhmi ਹੋ ਰਹੇ ਤੇ ਸੰਤ ਸੁਜਾਨ ਸਿੰਘ ਜੀ ਦਿੱਲੀ ਵਾਲੇ, ਕੈਸੀ ਵਿਆਖਿਆ ਕਰਦੇ ਸਨ ਉਹ ਔਰ ਕੈਸਾ Kirtan ਕਰਦੇ ਸਨ।
ਕਿਆ ਬਾਤ। ਹੂੰ
ਮੈਂ ਉਹਨਾਂ ਨੂੰ ਜ਼ਰੂਰ ਸੁਣਦਾ ਜੀ।
Bhai Dharam Singh Zakhmi, Bhai Amrik Singh Zakhmi ਗੁਰਮਤਿ ਸਮਾਗਮਾਂ ਦੇ ਉੱਪਰ ਜਾਂਦੇ ਸਨ, ਸੰਗਤਾਂ ਉਹਨਾਂ ਨੂੰ ਬੁਲਾਉਂਦੀਆਂ ਸਨ, ਪਿਆਰ ਕਰਦੀਆਂ ਸਨ, ਸਰਵਣ ਕਰਦੀਆਂ ਸਨ। ਭਾਈ ਹਰਜੋਤ ਸਿੰਘ ਹੋਰਾਂ ਨੂੰ ਸਮਾਂ ਮਿਲਦਾ ਸੀ? ਛੋਟੇ ਹੁੰਦਿਆਂ ਦੀ ਗੱਲ ਕਰ ਰਹੇ ਹਾਂ, ਬਚਪਨ ਦੇ ਵਿੱਚ, ਉਦੋਂ ਜਦੋਂ ਤੁਸੀਂ ਨਾਲ ਜਾਂਦੇ ਸੀ ਕਿਹੋ ਜਿਹਾ ਮਾਹੌਲ ਵੇਖਦੇ ਸੀ, ਕੀ ਕੁਝ ਸਿੱਖਣ ਨੂੰ ਮਿਲਦਾ ਸੀ, ਉਹ ਜ਼ਰੂਰ ਤੁਸੀਂ ਦੱਸੋ, ਕਿਉਂਕਿ ਨੌਜਵਾਨ ਵੀ ਕਾਫੀ ਸਾਨੂੰ ਦੇਖ ਰਹੇ ਹੋਣਗੇ ਟੀ ਵੀ ਦੇ ਵਿੱਚ, ਸਰੋਤੇ ਬੱਚੇ, ਉਹਨਾਂ ਨੂੰ ਇੱਕ ਜਾਣਕਾਰੀ ਮਿਲੇ ਕਿ ਬਚਪਨ ਦੇ ਵਿੱਚ ਮਾਹੌਲ ਵਧੀਆ ਹੋਵੇ, ਸਾਜ਼ਗਾਰ ਹੋਵੇ, ਇੱਕ ਮੁਕਾਮ ਮਿਲ ਜਾਂਦਾ ਬੰਦੇ ਨੂੰ।
ਬਿਲਕੁਲ ਵੀਰ ਜੀ, ਪਿਤਾ ਜੀ ਨਾਲ ਜਦੋਂ ਕਿਤੇ ਜਾਣਾ ਤੇ ਫਿਰ ਸੰਗਤ 'ਚ ਵਿਚਰਨਾ ਕਿੱਦਾਂ ਇਹ ਪਤਾ ਲੱਗਦਾ ਸੀ।
ਕਿਆ ਬਾਤ। ਜੀ
ਸੰਗਤ ਦੇ ਵਿੱਚ ਵਿਚਰਨਾ ਕਿੱਦਾਂ ਇਹ ਪਤਾ ਲੱਗਦਾ ਹੁੰਦਾ ਸੀ।
ਹੂੰ
ਹਾਂ, ਸੰਗਤ ਦੇ ਵਿੱਚ ਸ਼ਬਦ ਕਿਸ ਤਰ੍ਹਾਂ ਦੇ ਪੜ੍ਹਨੇ ਉਹ ਪਤਾ ਲੱਗਣਾ।
ਬਿਲਕੁਲ।
ਇਹ ਸਾਰਾ ਕੁਝ ਛੋਟੇ ਹੁੰਦੇ ਤੋਂ ਦੇਖਦੇ ਰਹੇ ਸੀ ਵੀ ਹਾਂਜੀ ਪਿਤਾ ਜੀ ਇੱਦਾਂ ਕਰਦੇ ਆ, ਫਾਦਰ ਸਾਹਿਬ ਇੱਦਾਂ ਕਰਦੇ ਆ।
ਜੀ ਜੀ
ਉਹ ਜਿਹੜਾ ਉਦੋਂ ਦਾ ਦੇਖਿਆ ਸਾਰਾ ਕੁਛ, ਉਹ ਹੁਣ ਕੰਮ ਆਉਂਦਾ ਵੀ ਹਾਂ ਇੱਦਾਂ।
ਜੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸੇ ਖੇਤਰ ਦੇ ਵਿੱਚ, Gurmat Sangeet ਦੇ ਖੇਤਰ ਦੇ ਵਿੱਚ ਕੀ ਬਦਲਾਅ ਆਇਆ, ਸਰੋਤਿਆਂ 'ਚ ਕੀ ਬਦਲਾਅ ਆਇਆ, ਜਾਂ ਸਾਡੇ ਸਤਿਕਾਰਯੋਗ Ragi ਸਾਹਿਬਾਨ ਉਹਨਾਂ ਦੀ ਸ਼ੈਲੀ 'ਚ ਕੀ ਬਦਲਾਅ ਆਇਆ, ਕੁਛ ਇਹ ਦੱਸਣਾ ਚਾਹੋਗੇ ਤੁਸੀਂ?
ਇੱਕ ਵਾਕਿਆ ਸੁਣਾ ਕੇ ਦੱਸਾਂ, ਉਹਨੇ ਚੋਂ ਕਲੀਅਰ ਹੋ ਜਾਏਗਾ।
ਹਾਂ ਬਿਲਕੁਲ।
ਮੇਰੇ ਦਾਦਾ ਜੀ ਉੱਨੀ ਸੌ ਬਹੱਤਰ ਦੇ ਵਿੱਚ ਇੰਗਲੈਂਡ ਗਏ, ਜਿੱਥੇ ਹੈਵਲੌਕ ਰੋਡ ਗੁਰਦੁਆਰਾ ਸਿੰਘ ਸਭਾ ਹੁਣ ਬਣਿਆ ਨਾ ਸਾਊਥ ਹਾਲ, ਇਹ ਪੁਰਾਣਾ ਗੁਰਦੁਆਰਾ ਸਾਹਿਬ ਪਹਿਲਾਂ ਹੁੰਦਾ, ਹੁਣ ਤੇ ਬਹੁਤ ਖੂਬਸੂਰਤ ਬਿਲਡਿੰਗ ਬਣ ਗਈ।
ਜੀ, ਹਾਂਜੀ,
ਅਸੀਂ ਇੱਕ ਸ਼ਬਦ ਗਾਇਨ ਕੀਤਾ, ਟਾਈਮ ਰਹਿੰਦਾ ਸੀ ਦਸ ਇੱਕ ਮਿੰਟ ਹੀ, ਤੇ ਅਸੀਂ ਸਿਰਫ ਸ਼ਬਦ ਪੜ੍ਹਿਆ, ਅਲਾਪ ਕੀਤਾ ਤੇ ਕੋਈ ਪ੍ਰਮਾਣ ਨਹੀਂ ਦਿੱਤਾ ਕਿਉਂਕਿ ਟਾਈਮ ਹੋ ਰਿਹਾ ਸੀਗਾ। ਇੱਕ ਬੰਦੇ ਨੇ ਇੱਕੋ ਵਾਰੀ ਦਸ ਸਾਲ ਪਹਿਲਾਂ ਸ਼ਬਦ ਸੁਣਿਆ, ਉਹਨੂੰ ਹਾਲੇ ਤੱਕ ਯਾਦ ਹੈ ਵੀ ਆਹ ਸ਼ਬਦ ਪੜ੍ਹਿਆ ਸੀ, ਆਹ ਪ੍ਰਮਾਣ ਦਿੱਤੇ ਸੀ। ਔਰ ਉਹ ਐਸਾ ਸਰੋਤਿਆਂ ਨੇ, ਸੰਗਤ ਨੇ ਇੰਨੇ ਧਿਆਨ ਨਾਲ ਸੁਣਿਆ ਵੀ ਦਸ ਗਿਆਰਾਂ ਸਾਲ ਬਾਅਦ ਵੀ ਯਾਦ ਰਿਹਾ ਵੀ ਆਹ ਸ਼ਬਦ ਸੀ, ਇਸ ਰਾਗ 'ਚ ਪੜ੍ਹਿਆ ਤੇ ਆਹ ਪ੍ਰਮਾਣ ਦਿੱਤਾ।
ਬਿਲਕੁਲ। ਜਿਹੜੇ Ragi ਸਾਹਿਬਾਨ ਨੇ, ਕੀਰਤਨੀਏ ਸਾਡੇ ਨੇ, ਉਹ ਜਦੋਂ ਗਾਇਨ ਕਰਨ ਤੋਂ ਬਾਅਦ ਆਪਣੀ ਕਥਾ ਕਰਦੇ ਨੇ, ਵਿਆਖਿਆ ਕਰਦੇ ਨੇ, ਉਹਦੇ ਵਿੱਚ ਵਿਦਵਤਾ ਦਾ ਹੋਣਾ, ਅਲਫਾਜ਼ਾਂ ਦਾ ਹੋਣਾ ਵਾਕਈ ਹੀ ਜ਼ਰੂਰੀ ਹੁੰਦਾ। ਇੱਕ ਕੀਰਤਨੀਏ ਦੇ ਜੀਵਨ ਦੇ ਵਿੱਚ ਕਿਤਾਬਾਂ ਦਾ ਕੀ ਮਹੱਤਵ ਹੁੰਦਾ ਹੈ?
ਵਰਿਆਮ ਸਿੰਘ ਜੀ, ਇਕੱਲੇ ਕੀਰਤਨੀਏ ਨਹੀਂ, ਹਰ ਬੰਦੇ ਦੇ ਜੀਵਨ ਵਿੱਚ ਕਿਤਾਬਾਂ ਦਾ ਬਹੁਤ ਯੋਗਦਾਨ ਹੁੰਦਾ, ਚਾਹੇ ਉਹ ਕਿਸੇ ਵੀ ਫੀਲਡ 'ਚ ਹੋਵੇ।
ਜੀ, ਵਾਹ ਵਾਹ, ਜੀ
ਤੇ ਆਪਣੇ ਫੀਲਡ ਦੀਆਂ ਉੱਤੇ ਜੇ ਕੋਈ ਇੰਜੀਨੀਅਰ ਹੈ ਤਾਂ ਉਹਨੇ ਇੰਜੀਨੀਅਰਿੰਗ ਦੇ ਨਾਲ ਰਿਲੇਟਡ ਬੁੱਕਸ ਪੜ੍ਹਨੀਆਂ।
ਬਿਲਕੁਲ।
ਇਸੇ ਤਰ੍ਹਾਂ Ragi ਸਿੰਘਾਂ ਨੇ ਜੇ Gurmat Sangeet ਜਾਂ ਹੋਰ ਵੀ, ਉਹਨਾਂ ਨੂੰ ਕੀਰਤਨ ਨਾਲ ਰਿਲੇਟਡ ਜੋ ਧਾਰਮਿਕ ਪੁਸਤਕਾਂ ਪ੍ਰਾਪਤ ਨੇ ਉਹ ਪੜ੍ਹਨੀਆਂ ਪੈਂਦੀਆਂ ਨੇ।
ਹੂੰ,
ਲਿਟਰੇਚਰ ਜਿਹੜਾ ਹੈ ਨਾ ਜੀ, ਇਹ ਬੁੱਧੀ ਨੂੰ, ਦਿਮਾਗ ਨੂੰ ਰਿਫਾਈਨਡ ਕਰਦਾ ਹੈ।
ਕੀ ਬਾਤ।
ਲਿਟਰੇਚਰ ਤੁਹਾਡੀ ਸੁਰਤ ਨੂੰ ਰਿਫਾਈਨਡ ਕਰਦਾ ਹੈ ਔਰ ਤੁਹਾਡਾ ਜ਼ਿੰਦਗੀ ਪ੍ਰਤੀ ਨਜ਼ਰੀਆ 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 ਜਿਹੜਾ ਉਹ ਬਦਲਦਾ ਹੈ।
ਹੂੰ ਹੂੰ
ਪਰ ਧਾਰਮਿਕ ਪੁਸਤਕਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਇਹ ਮੈਂ ਮਹਿਸੂਸ ਕਰਦਾ, ਇਹ ਲਿਟਰੇਚਰ ਜ਼ਰੂਰ ਹੋਣਾ ਚਾਹੀਦਾ ਔਰ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ।
ਮਹਿਸੂਸ ਕਰਦੇ ਹੋ ਤੁਸੀਂ?
ਮੈਂ ਪੜ੍ਹਦਾ ਰਹਿੰਦਾ।
ਕਿਸੇ ਵੀ ਕੌਮ ਦੇ ਭਵਿੱਖ ਵਾਸਤੇ ਜੇ ਉੱਜਲ ਭਵਿੱਖ ਕੋਈ ਸਿਰਜ ਸਕਦਾ ਹੈ ਤੇ ਉਹ ਰੌਸ਼ਨ ਦਿਮਾਗ ਹੀ ਸਿਰਜ ਸਕਦੇ ਨੇ, ਉਹ ਚਿੰਤਕ ਹੀ ਸਿਰਜ ਸਕਦੇ ਨੇ। ਤੇ ਚਿੰਤਕ ਬਣਨ ਦੇ ਲਈ ਕਿਤਾਬਾਂ ਦਾ ਹੋਣਾ ਜ਼ਰੂਰੀ ਹੈ, ਗਿਆਨ ਦਾ ਹੋਣਾ ਜ਼ਰੂਰੀ ਹੈ। ਕਿਤਾਬਾਂ ਨੂੰ ਪੜ੍ਹਨਾ, ਵਾਚਣਾ ਔਰ ਦੂਰ ਦ੍ਰਿਸ਼ਟੀ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ ਜੇ ਕੌਮ ਦਾ ਅਸੀਂ ਉੱਜਲ ਭਵਿੱਖ ਚਾਹੁੰਦੇ ਹਾਂ। ਭਾਈ ਸਾਹਿਬ, ਅਗਲਾ ਸਵਾਲ ਤੁਹਾਨੂੰ ਮੈਂ ਇਹ ਕਰਾਂਗਾ ਕਿ Bhai Dharam Singh Zakhmi ਸਾਹਿਬ, ਤੁਹਾਡੇ ਦਾਦਾ ਜੀ, ਇੱਕ ਦੌਰ ਸੀ, ਉਹ ਬੜਾ ਕਮਾਲ ਦਾ ਦੌਰ ਸੀ ਕਿ ਉਹ ਚਿੰਤਕ ਵੀ ਬੜੇ ਕਮਾਲ ਦੇ ਹੁੰਦੇ ਸਨ। ਉਦੋਂ ਕੋਈ ਆਧੁਨਿਕਵਾਦ ਇੰਨਾ ਹੈ ਨਹੀਂ ਸੀ, ਬੜੇ ਘੱਟ ਸਰੋਤ ਹੁੰਦੇ ਸੀ ਪਰ ਬੁਲੰਦ ਆਵਾਜ਼ ਸੀ। ਜਿੱਥੇ ਸਮਾਂ ਮਿਲਿਆ ਕੋਈ ਬਿਨਾਂ ਕਿਸੇ ਤਿਆਰੀ ਤੋਂ ਵੀ ਗਾਇਨ ਕਰ ਦੇਣਾ ਸ਼ਬਦ, ਤੇ ਮਾਹੌਲ ਫਿਰ ਬੜਾ ਕਮਾਲ ਦਾ ਬਣਦਾ ਸੀ। ਉਸ ਦੌਰ ਦੇ ਵਿੱਚ ਭਾਈ ਗਿਆਨੀ ਮਾਨ ਸਿੰਘ ਝੌਰ ਸਾਹਿਬ ਵਰਗੇ ਮਹਾਨ ਵਿਦਵਾਨ ਸਨ। ਉਹੋ ਜਿਹਾ ਦੌਰ ਅੱਜ ਵੀ ਸਾਨੂੰ ਵੇਖਣ ਨੂੰ ਮਿਲੇ, ਉਹੋ ਜਿਹਾ ਦੌਰ ਫਿਰ ਬਣ ਜਾਵੇ, ਚਿੰਤਕ ਪੈਦਾ ਹੋਣ ਕੌਮ ਦੇ ਵਿੱਚ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਚਿੰਤਕ ਤੇ ਹੁਣ ਵੀ ਘੱਟ ਨਹੀਂ, ਬਹੁਤ ਨੇ।
ਜੀ।
ਉਦੋਂ ਦੇ ਦੌਰ ਦੇ ਵਿੱਚ ਮੈਂ ਮਾਨ ਸਿੰਘ ਝੌਰ ਹੋਣਾਂ ਦੀ ਰਿਕਾਰਡਿੰਗ ਹੀ ਸੁਣੀ ਹੈ, ਪਰ ਮੈਨੂੰ ਗਿਆਨੀ ਰਣਜੀਤ ਸਿੰਘ ਜੀ ਪਾਰਸ ਹੋਣਾਂ ਨੂੰ ਸਾਹਮਣੇ ਬੈਠ ਕੇ ਸੁਣਨ ਦਾ ਸਮਾਂ ਬਣਿਆ।
ਜੀ, ਵਾਹ ਵਾਹ।
ਬਹੁਤ ਵਿਦਵਾਨ ਸਨ ਉਹ ਵੀ ਜੀ।
ਹਾਂਜੀ,
ਉਹਨਾਂ ਨੇ ਮੈਨੂੰ ਕੁਝ ਇੱਕ ਚੀਜ਼ਾਂ ਲਿਖਾਈਆਂ ਵੀ, ਤੇ ਮੈਨੂੰ ਕਹਿੰਦੇ ਬੇਟਾ ਇਹ ਯਾਦ ਕਰ ਲਈ, ਤੈਨੂੰ ਕੰਮ ਆਉਣਗੀਆਂ।
ਹੂੰ
ਬੜੇ ਵਿਦਵਾਨ ਸਿੰਘ ਝੌਰ ਸਾਹਿਬ, ਮਾਨ ਸਿੰਘ ਝੌਰ ਸਾਹਿਬ ਵੀ ਬਹੁਤ ਵੱਡੇ ਵਿਦਵਾਨ ਹੋਏ, ਤੇ ਉਹਨੂੰ ਦੇਖ ਕੇ ਹੋਰ ਕਈ ਆਕਰਸ਼ਿਤ ਹੋ ਜਾਣ।
ਭਾਈ ਸਾਹਿਬ, ਗੱਲਬਾਤ ਦੀ ਲੜੀ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਮੈਂ ਚਾਹੁੰਦਾ ਇੱਕ ਹੋਰ ਸ਼ਬਦ ਦੀ ਸਾਂਝ ਤੁਸੀਂ ਸਾਡੇ ਨਾਲ ਜ਼ਰੂਰ ਪਾਓ।
ਗੁਰ ਕਾ ਸ਼ਬਦ ਰਖ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ।
ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਰਾਗ ਦਰਬਾਰ ਹੁੰਦਾ ਹੈ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ, ਅਕਸਰ ਤੁਸੀਂ ਉੱਥੇ ਹਾਜ਼ਰੀ ਭਰਦੇ ਹੋ। ਸੰਗਤ ਦੀ ਪਹਿਲੀ ਮੰਗ ਵੀ ਹੁੰਦੀ ਹੈ ਕਿ ਜ਼ਖਮੀ ਪਰਿਵਾਰ ਉੱਥੇ ਜ਼ਰੂਰ ਪਹੁੰਚੇ। ਉਹ ਸਰੋਤਿਆਂ ਦੇ ਬਾਰੇ ਕੀ ਕਹੋਗੇ, ਉਹ ਸੰਗਤ ਦੇ ਬਾਰੇ ਕੀ ਕਹੋਗੇ? ਉਦੋਂ ਉਦੋਂ ਤੁਹਾਡੇ ਮਨ ਦੇ ਵਿੱਚ ਕੀ ਮਨੋਭਾਵ ਹੁੰਦੇ ਨੇ, ਕੀ ਕੀ ਚੱਲ ਰਿਹਾ ਹੁੰਦਾ, ਉਹ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ ਸਾਡੇ ਨਾਲ ਤੁਸੀਂ।
ਜਦੋਂ ਮੈਂ ਹਾਲੇ ਕੀਰਤਨ ਨਹੀਂ ਸੀ ਕਰਨ ਲੱਗਾ ਨਾ, ਤੇ ਮੈਂ ਆਪਣੇ ਦਾਦਾ ਜੀ ਹੁਣਾਂ ਨਾਲ ਜਾਂਦਾ, ਸਾਰਾ ਪਰਿਵਾਰ ਜਾਂਦੇ ਸੀ ਜੀ। ਹਾਲੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਪੁਰਬ ਤੇ ਕਿਤੇ ਵੀ ਹੋਈਏ ਸਾਰੇ ਪਰਿਵਾਰ ਨੇ ਜਾਣਾ ਉੱਥੇ। ਦੋ ਦੋ ਹਫ਼ਤੇ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਪਿਤਾ ਜੀ ਨੇ ਘਰ ਪ੍ਰੈਕਟਿਸ ਸ਼ੁਰੂ ਕਰ ਦੇਣੀ ਪਈ ਗੁਰੂ ਰਾਮਦਾਸ ਮਹਾਰਾਜ ਦੇ ਪੁਰਬ ਤੇ ਰਾਗ ਦਰਬਾਰ 'ਚ ਜਾਣਾ।
ਵਾਹ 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 ਵਾਹ। ਮਾਫੀ ਚਾਹੁੰਦੇ ਤੇ ਇੱਕ ਗੱਲ ਕੱਟ ਕੇ ਫਿਰ ਇੱਥੇ ਆਵਾਂਗੇ ਆਪਾਂ। ਇੱਕ ਪ੍ਰੌੜ ਕੀਰਤਨੀਆ ਭਾਈ ਧਰਮ ਸਿੰਘ, ਭਾਈ ਅਮਰੀਕ ਸਿੰਘ, ਜਿਨ੍ਹਾਂ ਨੂੰ ਸਭ ਕੁਛ ਹੀ ਆਉਂਦਾ ਹੈ, ਪਰ ਫਿਰ ਤਿਆਰੀ ਕਰ ਰਹੇ ਨੇ ਉਹ ਜੀ।
ਮਿਹਨਤ ਤਾਂ ਜ਼ਰੂਰੀ ਹੈ ਨਾ ਜੀ।
ਹਾਂਜੀ, ਕੀ ਮਾਹੌਲ ਹੁੰਦਾ ਫਿਰ ਮੰਜੀ ਸਾਹਿਬ ਦਾ ਉਦੋਂ?
ਤੇ ਫਿਰ ਅਸੀਂ ਦੇਖਣਾ ਪਿਤਾ ਜੀ ਹੁਣਾਂ ਨੂੰ, ਉਦੋਂ ਮੈਂ ਬਹੁਤ ਛੋਟਾ ਹੁੰਦਾ ਸੀ ਤੇ ਵੱਡੇ ਵੱਡੇ ਕੀਰਤਨੀ ਆਣੇ ਉੱਥੇ।
ਹੂੰ
ਔਰ ਇੱਕ ਮੈਂ ਵਿੱਚ ਥੋੜ੍ਹਾ ਜਿਹਾ ਵਲ ਪਾ ਕੇ ਆਉਣਾ, ਮੈਂ ਉਦੋਂ ਦੇ ਮਾਹੌਲ, ਜਦੋਂ ਮੈਂ ਹਾਲੇ ਕੀਰਤਨ 'ਚ ਨਹੀਂ ਸੀ ਆਇਆ, ਅਸੀਂ ਜਾਣਾ ਜਦੋਂ ਉੱਥੇ ਤੇ ਸਾਰੇ ਕੀਰਤਨੀਆਂ ਨੇ ਇੱਕ ਦੂਜੇ ਨੂੰ ਮਿਲਣ ਆਉਣਾ, ਸਾਰਿਆਂ ਨੇ ਇੱਕ ਦੂਜੇ ਨੂੰ ਮਿਲਣ ਆਉਣਾ, ਤਾਂ ਜਿਹੜਾ ਪਿਆਰ ਬਣਿਆ ਸੀਗਾ ਨਾ ਮਾਹੌਲ, ਉਹ ਵੱਖਰਾ ਹੀ ਹੁੰਦਾ ਸੀ।
ਵਾਹ ਵਾਹ, ਹੂੰ ਕਿਆ ਬਾਤ,
ਜਿਹੜੇ ਉਸ ਰਾਗ ਦਰਬਾਰ 'ਤੇ ਸੰਗਤ ਵੀ ਆਉਂਦੀ ਨਾ ਵੀ, ਉਹ ਉਹ ਵੀ ਵੱਖਰੇ ਹੁੰਦੇ ਆ।
ਵਾਹ ਵਾਹ,
ਉਹ ਸਾਰੇ ਸੰਗੀਤ ਦੇ ਜਾਣੂ, ਸੰਗੀਤ ਦੀ ਬਾਣੀ ਦੇ ਰਸੀਏ ਸਾਰੇ ਹੁੰਦੇ।
ਕਿਆ ਬਾਤ,
ਔਰ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਸੰਗਤ ਔਰ ਜਥੇ ਰਲ ਕੇ ਅਕੀਦਤ ਭੇਟ ਕਰ ਰਹੇ ਆ ਰਾਗਾਂ ਰਾਹੀਂ।
ਹੂੰ ਵਾਹ ਵਾਹ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਹੋਰ ਬਹੁਤ ਵਧੀਆ ਉਪਰਾਲਾ ਕੀਤਾ ਵੀ ਗੁਰੂ ਰਾਮਦਾਸ ਮਹਾਰਾਜ ਨੇ ਜਿਹੜੀਆਂ ਪੜਤਾਲਾਂ ਦੇ ਉਚਾਰਨ ਕੀਤਾ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ, ਸ਼੍ਰੋਮਣੀ ਕਮੇਟੀ ਨੇ ਪਿਛਲੇ ਸਾਲ ਤੋਂ ਉਹਨਾਂ ਦਾ ਇੱਕ ਵੱਖਰਾ ਰਾਗ ਦਰਬਾਰ ਰੱਖਿਆ ਜਿਹਦੇ 'ਚ ਸਿਰਫ ਗੁਰੂ ਰਾਮਦਾਸ ਮਹਾਰਾਜ ਦੇ ਦੀਆਂ ਉਚਾਰਨ ਕੀਤੀਆਂ ਹੋਈਆਂ ਪੜਤਾਲਾਂ ਦਾ ਗਾਇਨ ਇਸ ਸਾਲ ਵੀ ਹੋਏਗਾ।
ਹਾਂਜੀ, ਹੂੰ ਬਿਲਕੁਲ।
ਪਿਛਲੇ ਸਾਲ ਦਸਰੇ ਨੂੰ ਵੀ ਸਤਿਗੁਰਾਂ ਨੇ ਕਿਰਪਾ ਕੀਤੀ ਕਿ ਉੱਥੇ, ਔਰ ਜਿਹੜਾ ਵੀ ਕੀਰਤਨੀ ਉਹਦੇ ਮਨ ਦੀ ਖਾਹਿਸ਼ ਹੁੰਦੀ ਹੈ ਵੀ ਇੱਕ ਵਾਰੀ ਉੱਥੇ ਸ਼ਬਦ ਜ਼ਰੂਰ ਪੜ੍ਹੋ।
ਭਾਈ ਸਾਹਿਬ, ਇੱਕ ਵਿਦਿਆਰਥੀ ਅਜਿਹਾ ਹੁੰਦਾ ਜਿਹਨੂੰ ਘਰ ਤੋਂ ਚੱਲ ਕੇ ਕਿਤੇ ਸਿੱਖਿਆ ਲੈਣ ਵਾਸਤੇ ਜਾਣਾ ਪੈਂਦਾ, ਇੱਕ ਉਹ ਹੁੰਦਾ ਜਿਹਨੂੰ ਘਰ ਦੇ ਵਿੱਚ ਸਭ ਕੁਝ ਪ੍ਰਾਪਤ ਹੁੰਦਾ। ਇਹਨਾਂ ਦੋਵਾਂ ਦੇ ਵਿੱਚ ਕੋਈ ਅੰਤਰ ਜਾਂ ਫਰਕ ਸਮਝਦੇ ਹੋ ਤੁਸੀਂ?
ਵੀ ਜੇ ਘਰ ਦੇ ਮਾਹੌਲ ਦਾ ਅਸਰ ਤਾਂ ਹੁੰਦਾ ਹੀ ਹੈ ਕੰਨਾਂ ਦੀ ਸਰੋਤ, ਕਿਉਂਕਿ ਤੁਸੀਂ ਸੁਣਦੇ ਆ ਵੀ ਆਹ ਹੋ ਰਿਹਾ।
ਜੀ, ਹੂੰ
ਇੱਕ ਮੇਰੇ ਬਿਲਕੁਲ ਨਵੇਂ ਫੀਲਡ 'ਚ ਉਹਨੇ ਪੈਰ ਰੱਖਣਾ, ਫਰਕ ਤਾਂ ਥੋੜ੍ਹਾ ਹੁੰਦਾ ਹੀ ਹੈ।
ਹੂੰ ਬਿਲਕੁਲ,
ਬਾਕੀ ਸਤਿਗੁਰਾਂ ਦੀ ਕਿਰਪਾ ਹੈ, ਪਤਾ ਨਹੀਂ ਕਿਸ 'ਤੇ ਕਦੋਂ ਕਿਵੇਂ ਹੋ ਜਾਣੀ ਹੈ, ਮਿਹਰ ਹੋ ਜਾਣੀ ਹੈ।
ਮਿਹਰ ਹੋ ਜਾਏ ਜੀ। ਅਕਸਰ ਸੰਗਤ ਦੇ ਵਿੱਚ ਵਿਚਰਦੇ ਹੋ, ਪਰਿਵਾਰ ਤੋਂ ਦੂਰ ਵੀ ਰਹਿੰਦੇ ਹੋ, ਰਾਤ ਨੂੰ ਕਈ ਵਾਰ ਵਾਪਸ ਮੁੜਦੇ ਹੋ, ਹੈ ਨਾ? ਪਰਿਵਾਰ ਦਾ ਮਾਹੌਲ ਕਿਹੋ ਜਿਹਾ ਹੁੰਦਾ ਔਰ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਜਦੋਂ ਭਾਈ ਹਰਜੋਤ ਸਿੰਘ ਜੀ ਕੀਰਤਨ ਵਾਸਤੇ ਜਾਂਦੇ ਨੇ, ਇਸ ਖੇਤਰ ਨੂੰ ਹੋਰ ਅਗਾਂਹ ਲੈ ਕੇ ਜਾਣ, ਪਰਿਵਾਰ ਕਿੰਨਾ ਕੁ ਸਹਿਯੋਗ ਕਰਦਾ
ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਕਿਉਂਕਿ ਰਾਤ ਨੂੰ ਬਾਰਾਂ ਵਜੇ ਆ ਗਏ, ਕਈ ਵਾਰੀ ਰਾਤ ਨੂੰ ਦੋ ਵਜੇ ਆ ਰਹੇ, ਆ ਕੇ ਜੀ ਪ੍ਰਸ਼ਾਦਾ ਛਕਾਓ ਸਾਨੂੰ, ਅਸੀਂ ਤਾਂ ਰੋਟੀ ਖਾਣੀ ਹੈ ਜੀ।
ਜੀ? ਹੂੰ ਬਿਲਕੁਲ ਸਹੀ ਹੈ।
ਜਾਂ ਫਿਰ ਸਵੇਰੇ ਹਾਲੇ ਪਰਿਵਾਰ ਸੁੱਤਾ, ਅਸੀਂ ਚੱਲੇ ਹਾਂ ਜੀ, ਚਾਹ ਬਣਾਓ ਜੀ ਸਾਡੇ ਲਈ, ਆ ਫਿਰ ਬਸਤਰ ਤਿਆਰ ਕਰੋ ਜੀ ਸਾਡੇ।
ਹਾਂਜੀ, ਬਿਲਕੁਲ
ਹਰ ਵੇਲੇ ਟੂਰਿੰਗ 'ਚ ਹੀ ਰਹਿਣਾ ਨਾ ਜੀ, ਤਾਂ ਉਹ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਕਿ ਮੈਂ ਤਾਂ ਇੰਨਾ ਟਾਈਮ ਹੀ ਨਹੀਂ ਦੇ ਸਕਦਾ।
ਜੀ, ਹੂੰ ਹੂੰ
ਮੇਰਾ ਕਹਿਣ ਤੋਂ ਭਾਵ ਹੈ ਵੀ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਪੋਸੀਬਲ ਨਹੀਂ ਹੈ।
ਬਿਲਕੁਲ, ਬਹੁਤ ਖੁਸ਼ੀ ਦੀ ਗੱਲ ਹੈ ਔਰ ਅਜਿਹੇ ਖੁਸ਼ਨਸੀਬ ਇਨਸਾਨ ਹੁੰਦੇ ਨੇ ਜਿਨ੍ਹਾਂ ਨੂੰ ਪਰਿਵਾਰਕ ਮਾਹੌਲ ਮਿਲਦਾ ਹੈ, ਪਰਿਵਾਰ ਵੱਲੋਂ ਪੂਰਾ ਸਹਿਯੋਗ ਮਿਲਦਾ ਹੈ। ਭਾਈ ਸਾਹਿਬ, ਕੀਰਤਨ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਕ ਰੱਖਦੇ ਹੋ?
ਸ਼ੌਕ ਤੇ ਵੀਰ ਜੀ ਇੱਕ ਪੜ੍ਹਨ ਦਾ ਮੇਰੇ ਉੱਪਰ ਆਪਣੇ ਲਾਇਬ੍ਰੇਰੀ ਹੈ ਜੀ, ਮੈਂ ਪੜ੍ਹਦਾ ਰਹਿੰਦਾ।
ਜੀ, ਠੀਕ ਹੈ,
ਅਤੇ ਇੱਕ ਸਪੋਰਟਸ ਦਾ ਬਹੁਤ ਸ਼ੌਕ ਹੈ ਜੀ ਮੈਨੂੰ, ਸਾਡੇ ਸਾਰੇ ਪਰਿਵਾਰ ਨੂੰ
ਕਿਆ ਬਾਤ ਹੈ ਜੀ। ਅੱਛਾ, ਸਪੋਰਟਸ ਜੋ ਤੁਸੀਂ ਕਿਹਾ, ਬੜੇ ਮੁਸਕਰਾਏ ਹੋ ਕੋਈ।
ਅਤੇ ਸਪੋਰਟਸ ਦਾ ਬਹੁਤ ਸ਼ੌਕ ਹੈ ਮੈਨੂੰ ਵੀ।
ਜੀ
ਫਾਦਰ ਸਾਹਿਬ ਨੂੰ ਵੀ ਬਹੁਤ ਸ਼ੌਕ ਸੀ ਅਤੇ ਦਾਦਾ ਜੀ ਮੇਰੇ ਹੁਣ ਤਾਂ ਵਾਲੀਬਾਲ ਵੀ ਖੇਡਦੇ ਸੀਗੇ, ਫੁੱਟਬਾਲ ਵੀ ਖੇਡਦੇ ਸੀ।
ਜੀ, ਹੂੰ ਹੂੰ
ਫਾਦਰ ਸਾਹਿਬ ਨੂੰ ਬਹੁਤ ਸ਼ੌਕ ਸੀਗਾ ਜੀ। ਇਜਾਜ਼ਤ ਦਿਓ ਤਾਂ ਮੈਂ ਇੱਕ ਵਾਕਿਆ ਸਾਂਝਾ ਕਰ ਲਵਾਂ।
ਬਿਲਕੁਲ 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 ਕਹੋ, ਮੈਨੂੰ ਲੱਗ ਰਿਹਾ ਸੀ ਕਿ ਹੁਣ ਆਏਗੀ ਕੋਈ ਗੱਲ ਬਾਹਰ ਆਏਗੀ।
ਦਿੱਲੀ ਆਸਾ ਦੀ ਵਾਰ ਪੜ੍ਹੀ ਅਸੀਂ ਇੱਕ ਜਗ੍ਹਾ, ਛੇ ਕੁ ਵਜੇ ਅਸੀਂ ਉੱਥੋਂ ਤੁਰੇ, ਵਾਪਸ ਜਲੰਧਰ ਆਉਣਾ ਸੀਗਾ ਸੱਤ ਕੁ ਵਜੇ, ਅਤੇ ਇੱਕ ਰੈੱਡ ਲਾਈਟ 'ਤੇ ਖੜ੍ਹੇ ਹਾਂ ਅਤੇ ਫਾਦਰ ਸਾਹਿਬ ਨੇ ਅਖਬਾਰ ਲੈ ਲਈ, ਉਹ ਪੜ੍ਹਨ ਲੱਗ ਪਏ ਤਾਂ ਮੈਨੂੰ ਕਹਿੰਦੇ ਬੇਟਾ, ਮੈਂ ਕਿਹਾ ਹਾਂਜੀ।
ਹਾਂਜੀ, ਹਾਂ ਹਾਂ ਹੂੰ
ਕਹਿੰਦੇ ਅੱਜ ਤਾਂ ਚੰਡੀਗੜ੍ਹ ਹਾਕੀ ਦਾ ਮੈਚ ਹੈ, ਇੰਡੀਆ ਅਤੇ ਆਸਟ੍ਰੇਲੀਆ ਦਾ।
ਅੱਛਾ ਜੀ, ਹੂੰ ਓਹ
ਅਤੇ ਮੈਂ ਕਿਹਾ ਜੀ ਫਿਰ? ਕਹਿੰਦੇ ਮੈਚ ਤਾਂ ਦੇਖਣਾ। ਮੈਂ ਕਿਹਾ ਫਿਰ ਹੁਣ ਦਿੱਲੀਓਂ ਜਲੰਧਰ ਨਹੀਂ ਜਾਂਦੇ ਆਪਾਂ, ਚੰਡੀਗੜ੍ਹ ਮੈਚ ਦੇਖ ਕੇ ਚਲੇ ਜਾਂਦੇ।
ਹਾਂਜੀ
ਕਹਿੰਦੇ ਨਹੀਂ, ਪਹਿਲਾਂ ਜਲੰਧਰ ਜਾਣਾ ਘਰੋਂ ਮੇਰੇ ਬੇਟੇ ਨੂੰ, ਫਿਰ ਉਹਨੂੰ ਨਾਲ ਲੈਣਾ।
ਜੀ।
ਮੈਂ ਕਿਹਾ ਪਾਪਾ ਜੀ ਪਹਿਲਾਂ ਦਿੱਲੀਓਂ ਜਲੰਧਰ ਜਾਣਾ ਫਿਰ ਚੰਡੀਗੜ੍ਹ ਜਾਣਾ।
ਹੂੰ
ਕਹਿੰਦੇ ਨਹੀਂ, ਉਹਨੂੰ ਲੈ ਕੇ ਜਾਣਾ। ਅਸੀਂ ਦਿੱਲੀਓਂ ਜਲੰਧਰ ਆਏ ਜੀ, ਜਲੰਧਰੋਂ ਬੇਟੇ ਨੂੰ ਨਾਲ ਲਿਆ ਅਤੇ ਵਾਪਸ ਚੰਡੀਗੜ੍ਹ ਜਾ ਕੇ ਮੈਚ ਦੇਖਿਆ ਅਤੇ ਮੈਨੂੰ ਵੀ ਸ਼ੌਕ ਹੈ ਹੁਣ ਖੇਡਾਂ ਦੇ ਨਾਲ।
ਹੂੰ ਖੇਡਾਂ ਦੇ ਨਾਲ ਲਗਾਵ ਸੀ ਇੱਕ।
ਹਾਂਜੀ
ਜਿਹੜੇ ਤੇ Gurmat Sangeet ਦੇ ਵਿੱਚ ਨਵੇਂ ਸਿੱਖਿਆਰਥੀ ਆ ਰਹੇ ਨੇ, ਉਹ ਕਿੱਥੋਂ ਤਾਲੀਮ ਲੈਣ, ਕਿੱਥੋਂ ਸਿੱਖਣ ਔਰ ਉਹਨਾਂ ਨੂੰ ਕੀ ਸੰਦੇਸ਼ ਤੁਸੀਂ ਦੇਣਾ ਚਾਹੋਗੇ?
ਵੀਰ ਜੀ, ਸੰਦੇਸ਼ ਤਾਂ ਮੈਂ ਕੀ ਦੇਣਾ, ਸਿੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਇਹ ਅਨੰਦਪੁਰ ਸਾਹਿਬ ਅਕੈਡਮੀ ਖੋਲ੍ਹੀ, ਬਹੁਤ ਵਧੀਆ। ਉੱਥੇ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਬਹੁਤ ਅੱਛੇ ਅੱਛੇ ਉੱਥੋਂ ਸਟੂਡੈਂਟ ਨਿਕਲ ਰਿਹਾ ਸਿੱਖ ਕੇ।
ਹਾਂਜੀ
ਦੂਜਾ ਸ਼ਹੀਦ Sikh ਮਿਸ਼ਨਰੀ ਕਾਲਜ ਅੰਮ੍ਰਿਤਸਰ ਸਾਹਿਬ ਤੋਂ, ਉੱਥੋਂ ਵੀ ਬੜੇ ਅੱਛੇ ਅੱਛੇ ਕੀਰਤਨੀਏ ਨਿਕਲੇ।
ਸ਼੍ਰੀ ਅੰਮ੍ਰਿਤਸਰ ਸਾਹਿਬ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅਕੈਡਮੀ ਚਲਾਉਂਦੀ ਹੈ। ਅੱਜ ਕੱਲ੍ਹ ਹੋਰ ਵੀ ਬਹੁਤ ਅੱਛੀਆਂ ਅਕੈਡਮੀਜ਼ ਹੋ ਗਈਆਂ ਨੇ।
ਬਿਲਕੁਲ।
ਜਿਹਨੇ ਵੀ ਸਿੱਖਣਾ ਹੋਵੇ ਨਾ, ਚਾਰ ਪੰਜ ਸਾਲ ਲਗਨ ਲਾ ਕੇ ਇੱਕ ਵਾਰੀ ਸਿੱਖ ਲਵੇ, ਲਗਨ ਨਾਲ ਉਹ ਸਿੱਖ ਲਵੇ ਤੇ ਫਿਰ ਤੇ ਬਾਣੀ ਕੰਠ ਹੋ ਜਾਏ, ਰਾਗ ਦੀ ਔਰ ਸੰਗਤ ਰਾਗ ਦੀ ਸਮਝ ਆ ਜਾਏ, ਸੁਰ ਅੱਛਾ ਹੋ ਜਾਏ, ਤਾਲ ਦੇ ਕੰਟਰੋਲ 'ਚ ਹੋ ਜਾਏ।
ਹੂੰ। ਵਾਹ ਵਾਹ। ਬਿਲਕੁਲ। ਜੀ ਭਾਈ ਸਾਹਿਬ, ਵਾਕਈ ਬਹੁਤ ਖੂਬਸੂਰਤ ਮਾਹੌਲ ਬਣਿਆ ਬਹੁਤ।
ਜਿਹਨੇ ਸਿੱਖਣਾ ਹੋਵੇ ਨਾ ਜੀ, ਰਸਤਾ ਆਪੇ, ਜਿੱਥੇ ਚਾਹ ਉੱਥੇ ਰਾਹ।
ਹਾਂਜੀ। ਰਾਹ। ਸਾਡੇ ਲਈ ਵੀ ਇਹ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਬਹਿ ਕੇ ਤੁਹਾਡੇ ਤੋਂ ਬੜਾ ਕੁਝ ਸਿੱਖ ਰਹੇ ਹਾਂ ਔਰ ਤੁਹਾਡੀ ਸੰਗਤ ਮਾਣ ਰਹੇ ਹਾਂ। ਅਤੇ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਇੱਥੇ ਹੀ ਪ੍ਰੋਗਰਾਮ ਨੂੰ ਸੰਕੋਚਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ
ਤੁਸੀਂ ਤੁਸੀਂ ਮੈਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਾਇਆ, ਬਹੁਤ ਬਹੁਤ ਮਿਹਰਬਾਨੀ।
ਜੀ। ਭਾਈ ਸਾਹਿਬ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਮਹਿਸੂਸ ਕਰ ਰਹੇ ਹਾਂ, ਬੜਾ ਆਨੰਦ ਆ ਰਿਹਾ ਤੁਹਾਡੀ ਸੰਗਤ ਕੀਤੀ, ਤੁਸੀਂ ਸਾਨੂੰ ਸਮਾਂ ਬਖਸ਼ਿਆ, ਮਾਣ ਬਖਸ਼ਿਆ ਕਿ ਤੁਹਾਡੇ ਨਾਲ ਕੋਈ ਗੱਲਬਾਤ ਕਰ ਸਕੀਏ।
ਮੇਰੇ ਵੀ ਮੇਰਾ ਵੀ ਸੁਭਾਗਿਆ ਇਹਨੂੰ ਕਹਿ ਲਓ, ਵੱਡੇ ਭਾਗਾਂ ਦੀ ਬਾਤ ਜੋ ਤੁਸੀਂ ਮੈਨੂੰ ਆਪਣੇ ਪ੍ਰੋਗਰਾਮ ਦਾ ਹਿੱਸਾ ਬਣਾਇਆ।
ਹੂੰ। ਸੋ ਸਾਧ ਸੰਗਤ ਜੀ, ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ Gurmat Sangeet ਦੇ ਖੇਤਰ ਦੇ ਵਿੱਚ ਕੋਈ ਅਜਿਹੀ ਸ਼ਖਸੀਅਤ ਜਿਹਨੇ ਕੋਈ ਘਾਲ ਨਾ ਘਾਲੀ ਹੋਵੇ, ਜਿਹਨੂੰ ਸੰਗਤ ਪਿਆਰ ਕਰਦੀ ਹੋਵੇ, ਜਿਹਦੇ ਤੋਂ ਸਰੋਤੇ ਕੁਝ ਸਿੱਖ ਸਕਦੇ ਹੋਣ, ਅਜਿਹੀ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕੀਤਾ ਜਾਵੇ। ਅੱਜ ਭਾਈ ਸਾਹਿਬ Bhai Harjot ਸਿੰਘ ਜੀ ਜ਼ਖਮੀ ਸਾਡੇ ਨਾਲ ਸਨ ਔਰ ਸਾਡੇ ਅਗਲੇ ਐਪੀਸੋਡ ਦੇ ਵਿੱਚ, ਯਾਨੀ ਕਿ ਤੁਹਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ ਇੱਕ ਅਜਿਹੀ ਹੀ ਪਿਆਰੀ ਜਿਹੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਮੈਨੂੰ ਯਾਨੀ ਕਿ ਵਰਿਆਮ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।